ਦੇ ਵਿੱਚ ਮੀਟਿੰਗ ਇਸ ਸੰਬੰਧ ਵਿੱਚ ਰੱਖੀ ਆ। ਅੱਜ ਦਾ ਵਿਸ਼ਾ ਹੈਗਾ ਮੰਦਰ ਦੇ ਵਿੱਚ ਆ ਕੇ ਕੁਝ ਲੋਕ ਤੰਤਰ ਮੰਤਰ ਕਰਦੇ ਆ, ਜਿਹੜੇ ਕਿ ਸਾਡੇ ਧਰਮ ਵਾਸਤੇ ਇੱਕ ਕਲੰਕ ਆ। ਮੈਂ ਮੇਰੇ ਨਾਲ ਕੱਲ ਬਹੁਤ ਦਿਨਾਂ ਤੋਂ ਮੈਨੂੰ ਫਾਲੋ ਕਰ ਰਹੇ ਸੀਗੇ। ਮੈਂ ਜੇ ਕਦੇ ਬਾਜ਼ਾਰ ਗਈ ਆ ਜਾਂ ਕਿਤੇ ਵੀ ਖੜੀ ਆ, ਉਹ ਹਮੇਸ਼ਾ ਕੋਸ਼ਿਸ਼ ਕਰਦੇ ਸੀ ਵੀ ਇੱਥੇ ਗੀਤਾ ਜੀ ਖੜੇ ਆ, ਆਪਣਾ ਸਕੂਟਰ ਹੌਲੀ ਕਰ ਲਈਏ। ਮੈਂ ਬੜੀ ਦਫਾ ਉਹਨਾਂ ਨੂੰ ਦੇਖ ਕੇ ਸਾਈਡ ਤੇ ਹੋ ਜਾਂਦੀ ਆ ਜਾਂ ਆਪਣੇ ਆਪ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਆ। ਮੈਂ ਰੂਟੀਨ, ਅੱਜ ਕੱਲ੍ਹ ਸਾਵਣ ਦਾ ਮਹੀਨਾ ਚੱਲਦਾ, ਮੈਂ ਰੂਟੀਨ ਜਾ ਕੇ ਸਾਵਣ ਮਾਸ ਦੇ ਵਿੱਚ ਅਹ, ਇੱਥੇ ਅਰਚਨਾ ਪੂਜਾ ਕਰਨ ਆਉਂਦੀ ਹਾਂ। ਕੱਲ੍ਹ ਸਵੇਰੇ ਜਦੋਂ ਮੈਂ ਸਵੇਰੇ ਦਸ ਵੱਜ ਕੇ ਦਸ ਬਾਰਾਂ ਮਿੰਟ ਦੇ ਮੰਦਰ ਆਈ ਹਾਂ, ਮੇਰੇ ਆਉਂਦੇ ਨੂੰ ਉਹ ਲੋਕ ਇੱਥੇ ਬੈਠੇ ਸੀ। ਬੈਠਣ ਤੋਂ ਬਾਅਦ ਮੈਂ ਆਪਣੀ ਪੂਜਾ ਅਰਚਨਾ ਕੀਤੀ ਔਰ ਕਰਨ ਤੋਂ ਬਾਅਦ ਮੈਂ ਜਦੋਂ ਬਾਹਰ ਗਈ, ਮੈਂ ਚਲੀ ਗਈ। ਉਸ ਤੋਂ ਬਾਅਦ ਇਹ ਲੋਕ ਉੱਠੇ, ਮੈਨੂੰ ਉਹ ਮੈਨੂੰ ਬੜੇ ਅਜੀਬ ਢੰਗ ਨਾਲ ਦੇਖ ਰਹੇ ਸੀ। ਜਦੋਂ ਮੈਂ ਚਲੀ ਗਈ, ਜਾਣ ਤੋਂ ਬਾਅਦ ਮੈਨੂੰ ਨਾ ਘਰ ਜਾ ਕੇ ਬੜੀ ਘਬਰਾਹਟ ਜਿਹੀ ਹੋਈ ਵੀ ਅੱਜ ਮੈਨੂੰ ਬੰਦਾ ਬੜਾ ਅਜੀਬ ਜਿਹਾ ਦੇਖ ਰਿਹਾ ਸੀ ਵੀ ਕੋਈ ਦਾਲ ਚ ਕਾਲਾ ਤਾਂ ਨਹੀਂ, ਕਿਉਂਕਿ ਇਹ ਲੋਕ ਪਹਿਲਾਂ ਵੀ ਮਸ਼ਹੂਰ ਆ ਕਿ ਜਾਦੂ ਟੂਣੇ ਕਰਦੇ ਆ।
ਇਹ ਕੌਣ ਲੋਕ ਆ ਜਿਹੜੇ ਵਿਅਕਤੀਆਂ ਨੇ ਤੁਹਾਡੇ ਦੇ ਉੱਪਰ ਮਤਲਬ
ਇਹ ਕੰਮ ਕੀਤਾ? ਇਹ ਜੀ ਬੱਬੀ ਧੀਰ ਕਹਿੰਦੇ ਇਹਨਾਂ ਨੂੰ, ਓਦਾਂ ਇਹਨਾਂ ਦਾ ਨਾਮ ਵਿਪਨ ਧੀਰ ਆ। ਇਹ ਉਹ ਲੋਕ ਆ ਜਿਨ੍ਹਾਂ ਨੇ ਮੇਰੇ ਬੇਟੇ ਤੇ ਇੱਕ ਝੂਠਾ ਕੇਸ ਵੀ ਪਾਇਆ। ਇਹਨਾਂ ਨੇ ਕੇਸ ਪਾਇਆ ਕਿ ਇਹਨਾਂ ਨੇ ਮੰਦਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਕੇਸ ਪਾਇਆ ਵੀ ਇਹ ਪੰਜਾਹ ਜਨਾਨੀਆਂ ਦੇ ਵਿੱਚ ਮੇਰੀ ਨੂੰਹ ਨੂੰ ਇਹਨਾਂ ਦੇ ਬੇਟੇ ਨੇ ਛੇੜਿਆ। ਉਹ ਇਹ ਪ੍ਰੂਫ ਦੇ ਦੇਣ, ਮੰਦਰ ਆ ਕੇ ਲੋਕਾਂ ਜਾ ਕੇ ਦੱਸਣ ਵੀ ਲੋਕਾਂ ਨੂੰ ਕਹਿਣ, ਇਹ ਆਪਣੇ ਪ੍ਰੂਫ ਦੇਣ। ਇਹਨਾਂ ਦੇ ਪ੍ਰੂਫ ਤਾਂ ਦੋ ਹੀ ਆ, ਇੱਕ ਸੱਸ ਜਾਂ ਇੱਕ ਸਹੁਰਾ। ਹੋਰ ਤਾਂ ਇਹਨਾਂ ਕੋਲ ਕੋਈ ਗਵਾਹ ਨਹੀਂ ਸੀ। ਅਸੀਂ ਆਪਣੀ ਗਵਾਹੀ ਦਿੱਤੀ ਆ, ਸਾਡੀ ਕਾਰਵਾਈ ਚੱਲ ਰਹੀ ਆ। ਕੱਲ੍ਹ ਜਦੋਂ ਮੈਂ ਇੱਥੋਂ ਮੰਦਰੋਂ ਬਾਹਰ ਨਿਕਲੀ, ਮੇਰੇ ਜਾਣ ਤੋਂ ਬਾਅਦ ਇਹਨਾਂ ਨੇ ਹੱਥ ਧੋਤੇ, ਹੱਥ ਧੋਣ ਤੋਂ ਬਾਅਦ ਆਏ, ਜਿੱਥੇ ਮੇਰੀ ਚੱਪਲ ਪਈ ਸੀ ਉੱਥੇ ਆਪਣੇ ਹੱਥ ਫੇਰੇ, ਵਿਚਾਰਿਆਂ ਨੂੰ ਕੁਛ ਨਹੀਂ ਲੱਭਿਆ। ਫਿਰ ਵਿਚਾਰੇ ਫੇਰ ਗਏ, ਫੇਰ ਆਏ, ਫਿਰ ਖੁਰਚ ਖੁਰਚ ਕੇ ਧੋਤੇ। ਉਹ ਸਾਰੇ ਸਾਡੇ ਕੋਲ ਸੀਸੀਟੀਵੀ ਇਹਨਾਂ ਦੇ ਕੈਮਰਿਆਂ 'ਚ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਅਸੀਂ ਸਾਰੀਆਂ ਰਿਕਾਰਡਿੰਗਾਂ ਸਿਟੀ ਕੇਬਲ ਤੇ ਦੇ ਰਹੇ ਹਾਂ, ਪਲੱਸ ਐਸਐਚਓ ਸਾਹਿਬ ਨੂੰ ਦੇ ਰਹੇ ਹਾਂ, ਡੀਐਸਪੀ ਸਾਹਿਬ ਨੂੰ ਦੇ ਰਹੇ ਹਾਂ।
ਆ ਬੰਦ ਕਰਾ ਲਓ।
ਦੱਸੋ ਕਿ ਆਹ ਸਮਾਨ ਸੀਗਾ
ਆਹ ਜਿਹੜਾ ਸਮਾਨ ਜਿਹੜਾ ਡਿੱਗਿਆ ਤੇ ਮੇਰੀ ਜੇਬ ਚ, ਮੈਂ ਕਾਗਜ਼ ਕੱਢਿਆ, ਉਹ 'ਚੋਂ ਡਿੱਗੇ ਆ। ਮੈਂ ਕਾਗਜ਼ ਨਾਲ ਥੱਲੇ ਕਾਗਜ਼ ਸਿੱਟ ਤੇ ਬਾਕੀ ਨਾ ਹੋਰ ਡਿੱਗ ਪੈਣ। ਇਸ ਕਰਕੇ ਬਾਅਦ 'ਚ ਮੈਂ ਇਕੱਠੇ ਹੱਥ ਗਿੱਲੇ ਕਰਕੇ ਆਇਆ, ਧੋ ਕੇ ਤਾਂ ਚੱਕ ਚੱਕੇ ਹੱਥ ਨਾਲ। ਦੋ ਵਾਰੀ ਚੱਕੇ, ਇੱਕ ਵਾਰੀ ਦੋ ਵਾਰ ਚੱਕੇ ਮੈਂ ਇਹ ਕਾਗਜ਼ ਪੱਤਰੇ ਆਪਣੇ ਚੱਕੇ ਆ ਗਏ। ਫਿਰ ਪ੍ਰੈਸ ਰਿਪੋਰਟਰ ਸਾਹਿਬ ਉੱਥੇ ਗਏ, ਉਹਨਾਂ ਨੂੰ ਵੀ ਪੱਤਰੇ ਉੱਥੋਂ ਮਿਲੇ ਆ ਇਹ ਵਾਲੇ।
ਨਹੀਂ, ਕੋਈ ਰੇਤਾ ਰੂਤਾ ਵੀ
ਇਹ ਪੱਤਰੇ ਕਿਸ ਚੀਜ਼ ਦੇ ਪੱਤਰੇ ਜੀ? ਇਹ
ਕੋਈ ਕਹਿੰਦੇ ਰੇਤਾ ਰੂਤਾ ਉਹਨਾਂ ਨੇ ਵਿਛਾਈ ਆ।
ਉਹ ਰੇਤਾ ਮੈਂ ਲੈ ਗਿਆ ਸੀ ਚਾਂਦੀ ਆਪਣੇ ਤਾਂਬੇ ਦੀ ਗੜਵੀਆਂ ਚ ਪਾਲਿਸ਼ ਕਰਨ ਵਾਸਤੇ ਲੈ ਕੇ ਗਿਆ ਗਿਆ ਸੀਗਾ। ਉਹ ਮੇਰੇ ਪੈ- ਦੁੱਧ ਦਾ ਡੋਲ ਮੂਹਰੇ ਸਕੂਟਰ ਤੇ ਪਿਆ ਸੀਗਾ। ਉਹ ਡੋਲ ਸਕੂਟਰ ਥੱਲੇ ਦਾ ਲਿਫਾਫਾ ਉਲਟ ਗਿਆ, ਥੋੜੀ ਵਿੱਚ ਰਹਿ ਗਈ। ਬਾਕੀ ਮੈਂ ਫਿਰ ਮੈਂ ਕਿਹਾ ਹੁਣ ਤੱਕ ਡਿੱਗੇ ਸਾਰੀ ਪਈ ਉੱਥੇ ਰਾਤੀ। ਮੈਂ ਆਪਣੇ ਪੈਰ ਨਾਲ ਕੀਤੀ ਪਰੇ। ਮੈਂ ਦੁਬਾਰਾ ਉਹ ਦਸ ਮਿੰਟ ਬਾਅਦ ਮੰਦਰ ਇਹਨੂੰ ਛੱਡ ਕੇ ਘਰ, ਮੈਨੂੰ ਇਹਨਾਂ ਨੇ ਕਿਹਾ ਉਹ ਲਿਫਾਫਾ ਕਿੱਥੇ ਹੈ ਰੇਤਾ ਵਾਲਾ? ਤੇ ਮੈਂ ਕਿਹਾ ਉਹ ਉੱਥੇ ਹੀ ਡਿੱਗ ਪਿਆ, ਡਿੱਗ ਪਿਆ ਸੀ, ਮੈਂ ਸਿੱਟਿਆ ਉੱਥੇ ਹੀ ਰੇਤਾ। ਮੈਂ ਦੁਬਾਰਾ ਪੰਡੇ ਕੇ ਦੁਬਾਰਾ ਗਿਆ, ਮੰਦਰ ਗਿਆ ਵਾਂ, ਉਹਨਾਂ ਨੂੰ ਕਹਿ ਕੇ ਆਇਆ, ਪੰਡੇ ਮੇਰਾ ਲਿਫਾਫਾ ਰੇਤਾ ਡਿੱਗ ਪਿਆ ਸੀਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਫ਼ ਕਰਤਾ ਜੀ।
ਆ ਕਹਿੰਦੇ ਮੈਂ ਸਫਾਈ ਕਰ ਦਿੱਤੀ।
ਪੱਤਰੇ ਉਹਨਾਂ ਨੂੰ ਮਿਲੇ ਆ, ਆਪਣੇ ਪ੍ਰੈਸ ਰਿਪੋਰਟਰ ਸਾਹਿਬ ਉੱਥੇ ਗਏ, ਉਹਨਾਂ ਨੇ ਚੈੱਕ ਉੱਥੇ ਲਿਖੇ ਮਿਲੇ, ਉਹਨਾਂ ਨੂੰ ਪੱਤਰੇ ਮਿਲੇ ਆ। ਔਰ ਇੱਕ ਇੱਕ ਇਹਨਾਂ ਦੇ ਦੀਪਕ ਖੋਸਲਾ ਪਰਿਵਾਰ ਤੇ ਪਹਿਲਾਂ ਹੀ ਪ- ਪਰਚੇ ਚੱਲ ਰਹੇ, ਸੁਪਾਨ ਖੋਸਲੇ ਦੇ ਪਹਿਲਾਂ ਹੀ ਪਰਚੇ ਚੱਲ ਰਹੇ ਆ।
ਦੀਪਕ ਦੇ
ਚਾਰ ਸੌ ਵੀਹ ਦਾ ਉਹਨਾਂ ਦਾ ਕੇਸ ਕੇਸ ਚੱਲਦਾ, ਪਹਿਲਾਂ ਹੀ ਚੱਲਦਾ ਉਹਨਾਂ ਦਾ ਚੱਲਦਾ ਵਾ।
ਹਰੇਕ ਮੰਦਰਾਂ 'ਚ ਇਹਨਾਂ ਦਾ ਇਹੀ ਰੌਲਾ।
ਜਿੱਥੇ ਵੀ ਜਾਂਦੇ ਮੰਦਰ 'ਚ ਇਹੀ ਕੰਮ ਕਰਦੇ ਇਹ।
ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੈ?
ਮੈਂ ਬਾਲਕ ਸੇਵਾ ਸਭਾ ਹਨੂੰਮਾਨ ਮੰਦਰ ਦਾ ਪ੍ਰਧਾਨ ਹਾਂ ਜੀ। ਚਾਲੀ ਸਾਲ ਤੋਂ ਮੈਂ ਮੰਦਰ ਦੀ ਸੇਵਾ ਕਰਦਾ, ਚਾਲੀ ਸਾਲ ਤੋਂ, ਪੂਰੇ ਚਾਲੀ ਸਾਲ ਮੈਨੂੰ ਹੋ ਗਏ ਸੇਵਾ ਕਰਦੇ। ਔਰ ਅੱਜ ਦੋ ਤਿੰਨ ਸਾਲ ਤੋਂ ਨਾ ਖੋਸਲਾ ਪਰਿਵਾਰ, ਦੀਪਕ ਖੋਸਲਾ, ਉਹਦੀ ਵਾਈਫ
ਸੁਪਾਨ
ਸੁਪਾਨ ਖੋਸਲਾ, ਜਦੋਂ ਦੇ ਮੰਦਰ 'ਚ ਐਂਟਰ ਹੋਏ ਆ, ਉਦੋਂ ਤੋਂ ਮੰਦਰ ਵਿੱਚ ਕੋਈ ਨਾ ਕੋਈ ਕਲੇਸ਼ ਰਹਿੰਦਾ, ਹਰ ਵੇਲੇ ਮੰਦਰ 'ਚ ਕਲੇਸ਼ ਰਹਿੰਦਾ ਹੈ। ਅਸੀਂ ਸਿਰਫ ਉਹਨਾਂ ਨੂੰ ਇਹੀ ਗੱਲ ਕਿਹਾ ਸੀਗਾ, ਝਾਈ ਦੀ ਜਦੋਂ ਡੈਥ ਹੋਈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਕੋਲ ਘਰ ਪੈਸੇ ਪਏ ਆ, ਉਹ ਤੁਸੀਂ ਮੰਦਰ ਮਾਲਕ ਸੇਵਾ ਸਾਹਿਬ ਦੇ ਜਮ੍ਹਾਂ ਕਰਾ ਦਿਓ, ਅਕਾਊਂਟ ਜਮ੍ਹਾਂ ਕਰਾਓ। ਉਹ ਸਾਨੂੰ ਕਹਿੰਦੇ ਅਸੀਂ ਨਹੀਂ ਜਮ੍ਹਾਂ ਕਰਾਣੇ ਉਹ ਪੈਸੇ ਜਮ੍ਹਾਂ। ਇਹੀ ਸਾਡਾ ਮੁੱਦਾ। ਉਸ ਤੋਂ ਬਾਅਦ ਸਾਡੇ ਨਾਲ ਹਰ ਵੇਲੇ ਕੋਈ ਨਾ ਕੋਈ ਕਲੇਸ਼ ਪਾਈ ਰੱਖਦੇ, ਹਰ ਵੇਲੇ ਕਲੇਸ਼ ਕੋਈ ਨਾ ਪਾਈ
ਕੋਈ ਨਾ ਕੋਈ ਸਾਡੇ ਤੇ ਤੋਹਮਤ
ਮੇਨ ਮੇਨ ਕਾਰਨ ਕੀ ਹੈ ਜਿਹੜਾ ਕਲੇਸ਼ ਪਾਉਣ ਦਾ ਬਾਰ-ਬਾਰ?
ਤੋਹਮਤ ਲਾਈ ਰੱਖਦੇ ਸਾਡੇ ਨਾਲ। ਵਾਰ-ਵਾਰ ਇਹੀ ਹੈ ਜੀ, ਉਹਨਾਂ ਨੂੰ ਅਸੀਂ ਪੈਸੇ ਜਮ੍ਹਾਂ ਕਰਾਉਣ ਲਈ ਕਹਿ ਰਹੇ ਹਾਂ ਵਾਰ-ਵਾਰ ਕਿ ਪੈਸੇ ਜਮ੍ਹਾਂ ਕਰਾਓ, ਸਾਡਾ ਤੁਹਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਤੁਸੀਂ ਮੰਦਰ ਦੀ ਕਮੇਟੀ ਦੇ ਪੈਸੇ ਪਏ, ਤੁਸੀਂ ਘਰ ਕਾਹਤੇ ਰੱਖੇ? ਤੁਸੀਂ ਜਮ੍ਹਾਂ ਕਰਾ ਦਿਓ ਮੰਦਰ ਵਿੱਚ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲ
ਇਸ ਤੋਂ ਬਾਅਦ ਕਰੰਟ ਅੱਜ ਕੀ ਹੋਇਆ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਪ੍ਰੈਸ ਇਸ ਕਰਕੇ ਰੱਖੀ ਹੈ ਜੀ।
ਮੰਦਰ ਗਏ ਸੀਗੇ ਭੋਗ ਦੇਣ ਤੇ ਉੱਥੇ ਇਹਨਾਂ ਦੀ ਜੇਬ 'ਚ ਸਮਾਨ ਡਿੱਗ ਪਿਆ, ਉਹ ਚੱਕਣ ਲੱਗੇ ਸੀਗੇ।
ਜੀ। ਹੂੰ।
ਕੀ ਸਮਾਨ ਸੀ ਜੀ ਉਹ? ਚਾਂਦੀ ਦੇ ਪੱਤਰੇ ਸੀ, ਮੈਂ ਚੜਾਉਂਦਾ ਸ਼ਿਵਲਿੰਗ ਤੇ, ਸੋਨ ਦੇ ਮੈਂ ਚੜਾਈ ਦੇ ਚੜਾਉਂਦਾ ਹੁੰਦਾ ਮੈਂ ਜੀ ਸ਼ਿਵਲਿੰਗ ਦੇ ਉੱਤੇ ਜਦੋਂ ਜਾਂਦਾ।
ਚਾਂਦੀ ਦੇ ਪੱਤਰੇ
ਉਹ ਤਾਂ ਮੈਂ ਸਵੇਰੇ ਛੇ ਵਜੇ ਜਾਂਦਾ, ਉਹ ਜਾ ਕੇ ਮੰਦਰ ਜਾ ਕੇ ਉਹ ਤੋਂ ਮੈਂ ਦੁਬਾਰਾ ਦਸ ਸਾਢੇ ਨੌ ਪੌਣੇ ਦਸ ਵਜੇ ਭੋਗ ਦੇਣ ਗਿਆ ਸੀਗਾ। ਉੱਥੇ ਸਭ ਉਹ ਮਮਤਾ ਆਪਣੇ ਆਪਣੇ ਉਹ ਵੀ ਖੋਸਲਾ ਵੀ ਉੱਥੇ ਸੀਗੀ, ਗੀਤਾ ਖੋਸਲਾ ਵੀ ਉੱਥੇ, ਉਹਦਾ ਸੁਨੀਲ ਸੂਦ ਵੀ ਉੱਥੇ ਹੀ ਸੀਗਾ। ਉਸ ਵੇਲੇ ਉਹ ਮੰਦਰ ਮੱਥਾ ਟੇਕ ਕੇ ਚਲ ਗਏ ਆ। ਉਹ ਚਲ ਗਏ ਤਾਂ ਮੈਂ ਵੀ ਉਸ ਵੇਲੇ ਬਾਹਰ ਆਇਆ ਵਾਂ। ਬਾਹਰ ਆਉਣ ਤੋਂ ਬਾਅਦ ਮੈਂ ਇੱਧਰ ਬਾਹਰ ਆਪਣੀ ਬੈਂਸ ਵਾਲੀ ਦੁਕਾਨ ਤੇ ਗਿਆ ਤੇ ਉੱਥੋਂ ਮੈਂ ਆਪਣੀ ਪਰਚੀ ਗੱਡੀਆਂ ਹੱਥੋਂ ਗਿਆ, ਉੱਧਰੋਂ ਪਰਚੀਆਂ ਗੱਡੀਆਂ, ਮੇਰੀ ਪਰਚੀਆਂ ਵਿੱਚੇ ਸੀ। ਉਹ ਇੱਦਾਂ ਪਰਚੀਆਂ ਜਦੋਂ ਡਿੱਗੀਆਂ, ਉੱਥੇ ਪੈ ਸਮਾਨ ਡਿੱਗਣ ਲੱਗ ਪਿਆ ਮੇਰਾ, ਤਾਂ ਨਾਲ ਉਸ ਵੇਲੇ ਮੈਂ ਥੱਲੇ ਆਪਣੇ ਕਾਗਜ਼ ਥੱਲੇ ਸੁੱਟ ਦਿੱਤੇ।
ਸਿੱਟਣ ਬਾਅਦ ਸਾਰਾ ਸਮਾਨ ਮੈਂ ਹੌਲੀ ਚੱਕਿਆ ਪਹਿਲਾਂ ਬਿੱਲੇ ਹੱਥ ਕਰਕੇ, ਉਹਦਾ ਚੱਕ ਨਹੀਂ ਹੁੰਦਾ ਸੀਗਾ ਪੱਤਰੇ ਮੇਰੇ, ਮੈਂ ਚੱਕੇ ਆ ਉਹ। ਉਦੋਂ ਦੁਬਾਰਾ ਫੇਰ ਮੈਂ ਹੱਥ ਗਿੱਲੇ ਕਰਕੇ ਦੁਬਾਰਾ ਇਕੱਠੇ ਆ ਕੇ ਫੇਰ ਕੀਤੇ, ਉਹ ਦੁਬਾਰਾ ਹੱਥਾਂ ਨਾਲ ਉਹ ਮੈਂ ਚੱਕੇ ਦੁਬਾਰਾ ਆ ਕੇ ਫੇਰ ਕੀਤੇ।
ਤੇ ਸੋਸ਼ਲ ਮੀਡੀਆ ਤੇ ਸਰ ਫੇਸਬੁੱਕ ਤੇ ਪਾ ਰਹੇ ਵੀਡੀਓ ਉਹ ਉਹ ਕਹਿੰਦੇ ਕੋਈ ਜਾਦੂ ਟੂਣਾ ਵਗੈਰਾ ਕਰਦੇ ਪਏ, ਕੀ ਮੈਟਰ ਸੀ ਸਾਰਾ ਉਹ?
ਚਾਲੀ ਸਾਲ ਤੇ ਮੈਂ ਸੇਵਾ ਕਰਦਾ, ਮੈਂ ਕ- ਕਦੀ ਟੂਣਾ ਕੀਤਾ ਨਹੀਂ ਮੈਂ।
ਵੀਡੀਓ ਐਡਿਟ ਕਰ ਕਰਕੇ ਇਹ ਸ਼ੋਅ ਕੀਤਾ ਕਿ ਇਹ ਕੁਝ ਕਰ ਰਹੇ ਆ, ਮਿੱਟੀ ਚੱਕਦੇ ਮੇਰੇ ਪੈਰਾਂ ਦੀ। ਅਸੀਂ ਉਹਨਾਂ ਦੇ ਪੈਰਾਂ ਦੀ ਮਿੱਟੀ ਕੀ ਕਰਨੀ?
ਪੈਰਾਂ ਦੀ ਮਿੱਟੀ ਚੱਕ ਰਹੇ।
ਹੂੰ।
ਜੇ ਉਹਦੇ ਪੈਰਾਂ ਦੀ ਮਿੱਟੀ ਅਸੀਂ ਲਵਾਂਗੇ, ਉਹਦੇ ਘਰੋਂ ਲਵਾਂਗੇ।
ਕੁਝ ਤੁਹਾਡੇ ਪਰ- ਕੁਛ ਤੁਹਾਡੇ ਪਰਿਵਾਰਿਕ ਮੈਂਬਰਾਂ ਦੇ ਜਿਹੜੀਆਂ ਫੋਟੋਆਂ ਵਿੱਚ ਲਾ ਕੇ ਉਹ ਮਤਲਬ ਗਰੁੱਪਾਂ 'ਚ ਪਾ ਰਹੇ ਆ।
ਸਾਡੇ ਬੱਚਿਆਂ, ਸਾਡੇ ਮੇਰੇ ਪੋਤੀ ਪੋਤੇ ਉਹਨਾਂ ਨੇ ਫੋਟੋਆਂ ਲਈਆਂ।
ਰਾਤ ਦੀਆਂ ਉਹਨਾਂ ਨੇ ਇੰਨੀਆਂ ਕਿ ਵੀਡੀਓ ਪਾ ਦਿੱਤੀਆਂ ਨੇ, ਸਾਡੇ ਪੋਤੀ ਪੋਤਿਆਂ ਨੂੰ ਨਹੀਂ ਬਖਸ਼ਿਆ ਉਹਨਾਂ ਨੇ, ਮਨੀ ਖੋਸਲੇ ਨੇ।
ਕੀ ਮੈਟਰ ਕੀ ਸਰ ਜਿਹੜਾ ਤੁਸੀਂ ਇੱਕ ਮੀਡੀਆ ਵਿੱਚ ਦੇਖੀ ਆਪਾਂ ਵੀ ਜਿਹੜਾ ਬਾਹਰ ਸਫਾਈ ਕਰਦੇ ਪਏ ਸੀ, ਕੁਝ ਕਰਦੇ ਪਏ ਹੱਥ ਨਾਲ, ਕੀ ਸਾਰਾ ਸੀਗਾ ਉਹ ਸਾਰਾ?
ਉਹਦੀ ਮੇਰੇ ਚਾਂਦੀ ਪੱਤਰੇ ਸਮਾਨ ਹੀ ਚੱਕਦੇ ਪਏ ਸੀ ਮੈਂ ਤਾਂ।
ਉਹੀ ਆਪਣਾ ਸਮਾਨ ਉਠਾ ਰਹੇ ਸੀ
ਹੂੰ।
ਇਹਨਾਂ ਨੇ ਇਹ ਕਹਿਤਾ ਕਿ ਇਹ ਜ- ਜ- ਮੇਰੇ ਪੈਰਾਂ ਦੀ ਮਿੱਟੀ ਲੈਣ ਆਏ ਆ।
ਕਿੰਨੇ ਚਿਰਾਂ ਤੋਂ ਤੁਸੀਂ ਉਸ ਮੰਦਿਰ ਵਿੱਚ ਜਾ ਕੇ ਸੇਵਾ ਕਰ ਰਹੇ ਹੋ?
ਮੈਂ ਤਰਤਾਲੀ ਸਾਲ ਹੋ ਗਏ ਮੈਨੂੰ ਘੱਟੋ ਘੱਟ। ਤਰਤਾਲੀ।
ਤੇ ਤਰਤਾਲੀ ਸਾਲਾਂ ਦੇ ਵਿੱਚ ਕੋਈ ਇਦਾਂ ਦੀ ਘਟਨਾ ਹੋਈ ਪਹਿਲਾਂ?
ਕਦੀ ਵੀ ਨਹੀਂ, ਦੋ ਤਿੰਨ ਸਾਲ ਤੋਂ ਜਦੋਂ ਦੇ ਐਂਟਰ ਹੋਏ ਉਹ ਸਾਡੇ ਨਾਲ ਇਹੀ ਕੁਝ ਕਰ ਰਹੇ
ਉਹ ਕਹਿੰਦੇ
ਉਹਨਾਂ ਦਾ ਇਹ ਉਹਨਾਂ ਦਾ ਇਹ ਰੋਪ ਆ, ਇਹਨਾਂ ਦਾ ਕੋਈ ਲੈਣ ਦੇਣ ਹੀ ਹੈ ਨਹੀਂ ਇਸ ਮੰਦਿਰ ਦੇ ਨਾਲ।
ਆਉਣ ਤੋਂ ਬਾਅਦ ਹੋਇਆ।
ਉਹ ਕਹਿੰਦੇ ਮੰਦਿਰ ਚੋਂ ਕਿਸੇ ਤਰ੍ਹਾਂ ਤੁਹਾਨੂੰ ਬਾਹਰ ਕੱਢਣਾ।
ਮੰਦਿਰ ਦੇ ਜਿਹੜੀ- ਜਿਹੜੀ
ਮੈਂ ਕੀਰਤਨ ਕਰਦੀ ਸੀ ਚਾਰ ਸਾਲ ਤੋਂ ਤੇ ਤਿੰਨ ਸਾਲ ਮੈਂ ਠੀਕ ਵਧ- ਬੜਾ ਵਧੀਆ ਕੀਤਾ। ਦ- ਇੱਕ ਸਾਲ ਤੋਂ ਪ- ਇਹ ਆਣਾ ਸ਼ੁਰੂ ਹੋਈਆਂ, ਇਹਨਾਂ ਨੇ ਮੈਨੂੰ ਪਿੱਛੇ ਪਿੱਛੇ ਹਰ ਵੇਲੇ। ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਚਲ ਕੋਈ ਨਹੀਂ ਕਰਦੇ ਆ, ਸਾਡੇ ਮਨ 'ਚ ਕੋਈ ਇਦਾਂ ਦੀ ਗੱਲ ਨਹੀਂ। ਇਹਨਾਂ ਨੇ ਪਰ ਮੈਨੂੰ ਤੋਮਤਾ ਲਾ ਲਾ ਕੇ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਤਾ। ਚੋਰੀ ਸਾਬਿਤ ਤਾਂ ਕਰਨ ਕੀ ਚੋਰੀ ਮੈਂ ਕੀਤੀ ਹੈ।
ਨਹੀਂ,
ਦੁਸ਼ਹਿਰੇ ਵਾਲੇ ਦਿਨ ਮੈਨੂੰ ਦਸ ਬੰਦਿਆਂ ਨੇ ਕੱਲੀ ਨੂੰ ਘੇਰ ਲਿਆ ਮੰਦਰ ਗਈ।
ਤੁਹਾਡਾ ਕਹਿਣਾ ਹੈ ਕਿ ਪਿਛਲੇ ਚਾਲੀ ਸਾਲਾਂ ਤੋਂ ਤੁਸੀਂ ਮੰਦਿਰ ਦੇ ਪ੍ਰਧਾਨ ਹੋ।
ਹਾਂਜੀ।
ਫਿਰ ਉਹ ਛੇ ਲੱਖ ਰੁਪਏ ਜਦੋਂ ਲੈ ਕੇ ਤੁਸੀਂ ਕਹਿੰਦੇ ਉਹਨਾਂ ਕੋਲ ਪਿਆ, ਉਹਦੇ ਬਾਰੇ ਤੁਸੀਂ ਪਹਿਲਾਂ ਕੋਈ ਗੱਲਬਾਤ ਨਹੀਂ ਉਹਨਾਂ ਨਾਲ ਕੀਤੀ ਇਸ ਬਾਰੇ?
ਉਹ ਮਹਿਲਾ ਸੰਕੀਰਤਨ ਦਾ ਸੀ ਨਾ।
ਪਤਾ ਹੀ ਐਦਾਂ ਜੋ ਮਤਲਬ ਡੈਥ ਇਹਨਾਂ ਦੀ ਸੋਚ ਆਈ, ਮਤਲਬ ਡੈਥ ਹੋਈ ਆ, ਮੇਰੇ ਕੋਲ ਉਹਨਾਂ ਨੇ ਉਹਨਾਂ ਨੇ ਕਿਰਿਆ ਤੋਂ ਬਾਅਦ ਥੋੜੇ ਦਿਨ ਬਾਅਦ ਆਏ ਆ, ਮੇਲਾ ਸੰਗੀਤ ਵਾਲੇ ਕੋਲ ਅੰਦਰ ਆਏ, ਉਹਨਾਂ ਨੂੰ ਸੋਲਾਂ ਸਤਾਰਾਂ ਹਜ਼ਾਰ ਕਿੰਨੇ ਰੁਪਏ ਦੇ ਕੇ ਗਏ ਇਹਨਾਂ ਨੂੰ ਕਿ ਝਾਈ ਦੇ ਘਰ ਪੈਸੇ ਪਏ ਸੀਗੇ।
ਸਾਨੂੰ ਪਤਾ ਸੀ ਉਹ ਹੈਗੇ ਆ ਪੈਸੇ।
ਇਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਆ, ਇਹਨਾਂ ਨੇ ਮੈਨੂੰ ਦੇ ਦਿੱਤੇ, ਮੈਂ ਪਰਚੀ ਕੱਟ ਦਿੱਤੀ ਆ।
ਕਿਉਂਕਿ ਮੈਂ ਉਹਨਾਂ ਦੇ ਨਾਲ ਕੀਰਤਨ ਕਰਦੀ
ਬਾਲਕ ਸੇਵਾ ਸਾਹਿਬ ਤੋਂ ਦੀ ਪਰਚੀ ਕੱਟ ਦਿੱਤੀ ਆ, ਪਰਚੀ ਸੇਵ ਕੱਟ ਕੇ ਦੱਸ ਦਿੱਤੀ, ਪਰਚੀ ਉਹਨਾਂ ਦੇ ਦਿੱਤੀ।
ਤੇ ਜਿਹੜਾ ਉੱਥੇ ਮਤਲਬ ਹੁਣ ਮੰਦਿਰ ਦੀ ਦੇਖ ਰੇਖ ਆ ਜਾਂ ਉੱਥੇ ਬਿਜਲੀ ਦੇ ਬਿੱਲ ਆ, ਉਹ ਕੌਣ ਪੇ ਕਰਦਾ?
ਉਹ ਅਸੀਂ ਦਿੰਨੇ ਆ।
ਆ ਬਿਜਲੀ ਦਾ ਪਿੱਛੇ ਬਿੱਲ ਆਇਆ, ਮੈਂ ਜਮ੍ਹਾਂ ਕਰਾਇਆ, ਉਹਦਾ ਬਿੱਲ ਆਇਆ, ਮੈਨੂੰ ਮੈਸੇਜ ਆਇਆ ਸੀਗਾ ਜੀ।
ਠੀਕ ਹੈ, ਇਹਦਾ ਮਤਲਬ ਹੈ ਕਿ ਤੁਹਾਡੀ ਕਸਟਡੀ ਦੇ ਵਿੱਚ ਹੀ ਆ ਮੰਦਿਰ।
ਹਾਂਜੀ।
ਠੀਕ ਹੈ ਜੀ। ਤੇ ਇੱਕ ਉੱਥੇ ਮੰਦਿਰ ਦੇ ਵਿੱਚ ਕਿਊ ਆਰ ਕੋਡ ਵੀ ਕੋਈ ਲੱਗਾ ਹੋਇਆ ਜਿਹੜਾ ਕਿ ਹੋਰ ਕਿਸੇ ਦੇ ਨਾਮ ਤੇ, ਉਹ ਕੀ ਹੈ, ਉਹਦੇ ਬਾਰੇ ਦੱਸਿਓ ਜਰਾ।
ਹਾਂਜੀ, ਇਹ ਮਮਤਾ ਖੋਸਲਾ
ਮਮਤਾ ਖੋਸਲਾ ਖੋਸਲਾ ਨਾਲ ਲੱਗਾ ਜੀ।
ਤੇ ਇਹ ਜਿਹਦੇ ਨਾਂ ਤੇ ਇਹ ਕਿਊ ਆਰ ਕੋਡ ਲੱਗਾ, ਇਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ?
ਕੋਈ ਮੈਂਬਰ ਨਹੀਂ, ਕੁਛ ਨਹੀਂ ਹੈਗੇ ਜੀ। ਇਹਨਾਂ ਦਾ ਘਰ ਵਾਲਾ ਮੈਂਬਰ ਸਾਡੀ ਕਮੇਟੀ ਦਾ ਮੈਂਬਰ ਆ।
ਫਿਰ ਇਹਦਾ ਤੁਸੀਂ ਵਿਰੋਧ ਕੀਤਾ?
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਅਸੀਂ ਉਹਨਾਂ ਨੂੰ ਕਿਹਾ ਇਸ ਬਾਰੇ।
ਸਰ ਲਾ ਕੇ ਲਾ ਕੇ ਕਾਹਦੇ ਵਾਸਤੇ ਗਏ ਆ ਇਹ?
ਅਕਾਊਂਟ 'ਚ ਪੈਸੇ ਉਹਨਾਂ ਦੇ ਅਕਾਊਂਟ 'ਚ ਪੈਸੇ ਪੈਸੇ ਜਾਣ ਉਹਨਾਂ ਦੇ ਅਕਾਊਂਟ 'ਚ ਪੈਸੇ, ਬਾਲਕ ਸੇਵਾ ਵਾਲਾ ਮੇਨ ਅਕਾਊਂਟ ਹੈਗਾ।
ਜਦੋਂ ਵਿਰੋਧ ਕੀਤਾ ਉਦੋਂ ਉਹਨਾਂ ਨੇ ਉਤਾਰ ਲਏ ਆ ਮੰਦਿਰ ਚੋਂ।
ਤੇ ਖੋਸਲਾ ਪਰਿਵਾਰ ਦਾ ਕੀ ਰੋਲ ਆ ਜੀ ਮੰਦਿਰ ਦੇ ਵਿੱਚ?
ਖੋਸਲਾ ਪਰਿਵਾਰ ਦਾ ਕੋਈ ਰੋਲ ਨਹੀਂ।
ਮੈਂਬਰ ਕਮੇਟੀ ਮੈਂਬਰ, ਸਾਡੀ ਕਮੇਟੀ ਦੇ ਮੈਂਬਰ ਆ ਦੋ।
ਕਿੰਨੇ ਟਾਈਮ ਤੋਂ?
ਸਾਡੇ ਨਾਲ ਸ਼ੁਰੂ ਤੋਂ ਹੀ ਮੈਂਬਰ ਆ ਉਹ ਕਮੇਟੀ ਦੇ।
ਲੇਕਿਨ ਦੀਪਕ ਖੋਸਲਾ ਕਦੀ ਮੰਦਿਰ ਨਹੀਂ ਵੜਿਆ ਸੀ, ਸੱਤੀ ਸਾਲਾਂ ਕਦੀ ਮੰਦਿਰ ਨਹੀਂ ਵੜਿਆ।
ਕਦੀ ਸਾਲਾਨਾ ਫੰਕਸ਼ਨਾਂ ਤੇ ਵੀ ਉਹ ਕਦੀ ਪੂਰਾ ਟਾਈਮ ਨਹੀਂ ਆਏ।
ਸਾਲਾਨਾ ਫੰਕਸ਼ਨ ਕਦੀ ਦੋਨੀ ਮੀਆਂ ਵੀ ਕਦੀ ਨਹੀਂ ਆਏ ਸੀਗੇ, ਹਾਲੇ ਉਹਦੀ ਮਦਰ ਆਂਦੀ ਸੀ।
ਇਹਨਾਂ ਦਾ ਹਰ ਸਾਲ ਕੋਈ ਨਾ ਕੋਈ ਪੰਗਾ ਪੈਂਦਾ। ਇੱਕ ਛਿੰਨਮਸਤਿਕਾ ਮੰਦਿਰ ਦਾ ਵੀ ਪੰਗਾ ਪਿਆ ਸੀ ਅੱਗੇ, ਹੁਣ ਇਸ ਸਾਲ ਬਾਅਦ ਤੁਹਾਡਾ ਪੰਗਾ ਪਿਆ ਛਿੰਨ ਮੰਦਿਰ ਦੇ ਵਿੱਚ।
ਸਾਡਾ ਤਿੰਨ ਸਾਲ
ਕਿਉਂ ਇਦਾਂ ਕਿਉਂ ਮੰਦਿਰਾਂ ਵਿੱਚ ਕਿਉਂ ਕਬਜ਼ੇ ਕਰਦੇ, ਕੀ ਕਾਰਨ ਹੈ?
ਭਾਈ ਇਹਨਾਂ ਦੇ ਕੰਮ ਹੀ ਇਹੀ ਹੈ ਯਾਰ।
ਪੱਕੇ ਰਾਵਣ ਵੀ ਇਦਾਂ ਹੀ ਹੋਇਆ।
ਪੱਕੇ ਰਾਵਣ ਪਹਿਲਾਂ ਦੇਣਾ ਨਹੀਂ ਕੀਤਾ ਜੀ, ਪੱਕੇ ਰਾਵਣ ਇਹਨਾਂ ਨੂੰ ਕੱਢਿਆ ਬਾਹਰ।
ਅਸੀਂ ਸਰ ਸਿਰਫ ਮੰਦਿਰ ਦੀ ਮਰਿਆਦਾ ਕਰਕੇ ਚੁੱਪ ਕਰਕੇ ਬੈਠੇ ਸੀਗੇ, ਇਸ ਕਰਕੇ ਨਹੀਂ ਸੀ ਬੋਲਦੇ ਕਿ ਨੇ- ਅਸੀਂ ਮੰਦਿਰ ਦੀ ਨਾ- ਬਦਨਾਮੀ ਨਾ ਹੋਵੇ। ਉਹਨਾਂ ਨੇ ਸਾਡੀ ਸ਼ਰੀਫੀ ਦਾ ਨਜਾਇਜ਼ ਫਾਇਦਾ ਉਠਾਇਆ ਹੈ।
ਨਹੀਂ, ਜਿਹੜਾ ਤੁਸੀਂ- ਜਿਹੜਾ ਤੁਸੀਂ ਕਹਿ ਰਹੇ ਹੋ ਛੇ ਲੱਖ ਰੁਪਇਆ ਉਹਨਾਂ ਕੋਲੋਂ ਲੈਣਾ, ਉਸੇ ਕਰਕੇ ਇਹ ਮੁੱਦਾ ਜਿਹੜਾ ਭੜਕ ਗਿਆ ਤੇ ਉਹਨਾਂ ਨੇ ਤੁਹਾਡੀ ਛਵੀ ਖਰਾਬ ਕਰ ਲਈ।
ਮੈਨੂੰ ਮੰਦਿਰ ਮਨਾ ਕੀਤਾ ਕੀਰਤਨ ਜਾਣ ਤੋਂ ਮੈਂ ਮਨਾ ਜਾਣਾ ਬੰਦ ਕਰ
ਅੱਜ ਫੇਸਬੁੱਕ ਤੇ ਕਾਫੀ ਕੁਝ ਕੀਤਾ।
ਹਾਂਜੀ, ਹਾਂਜੀ, ਹਾਂਜੀ ਹਾਂਜੀ।
ਪਹਿਲਾਂ ਇਹਨਾਂ ਦੀ ਵਾਈਫ ਤੇ ਕੀਤਾ, ਬਾਅਦ ਚ ਇਹਨਾਂ ਤੇ ਕੀਤਾ ਹੁਣ।
ਠੀਕ ਹੈ।
ਕੀ ਇਸ ਮਾਮਲੇ ਤੁਸੀਂ ਕੋਰਟ 'ਚ ਵੀ ਲੈ ਕੇ ਜਾਓਗੇ, ਜਿਸ ਹਿਸਾਬ ਨਾਲ ਤੁਹਾਡੀ ਫੇਸਬੁੱਕਾਂ ਤੇ ਪਾ ਕੇ?
ਇਹਦੇ ਚ ਹੁਣ ਕਾਰਵਾਈ ਤੁਹਾਡੇ ਵੱਲੋਂ ਕੋਈ ਹੋਏਗੀ ਅੱਗੇ, ਕਿਉਂਕਿ ਤੁਹਾਡੇ ਸਾਰਿਆਂ ਫੈਮਿਲੀ ਦੇ ਖਿਲਾਫ ਉਹਨਾਂ ਨੇ ਫੇਸਬੁੱਕ ਤੇ ਪਾਇਆ ਜੋ?
ਕਰਾਂਗੇ ਕਾਰਵਾਈ ਪੂਰੀ ਕਰਾਂਗੇ।
ਦਰਖਾਸਤ ਵਗੈਰਾ ਦੋਗੇ ਜੀ?
ਹਾਂਜੀ ਹਾਂਜੀ ਜ਼ਰੂਰ।
ਪਹਿਲਾਂ ਵੀ ਕੋਈ ਤੁਹਾਡਾ ਦਰਖਾਸਤ ਜਾਂ ਕੋਈ ਪਰਚਾ ਕੋਈ?
ਸਾਡਾ ਪਰਚਾ ਪਹਿਲਾਂ ਹੀ ਵਸਪਾਨ ਕੋਲ ਪਰਚਾ ਕਰਾਇਆ, ਉੱਤੇ ਕੇਸ ਕਰਾਇਆ। ਸਾਡੀ ਸਾਡੀ ਮੇਰੀ ਨੂੰਹ ਰਾਣੀ ਉਹਨਾਂ ਨੇ ਜੱਪ- ਹੱਥ ਵਾਰ ਗਲੋਂ ਫੜਿਆ ਸਾਨੂੰ।
ਮੈਨੂੰ ਕਹਿੰਦਾ ਮੰਦਿਰ ਚੋਂ ਬਾਹਰ ਨਿਕਲ।
ਇਹਨਾਂ ਦੀ
ਇਹਨੂੰ ਬਾਂਹ ਫੜ ਕੇ ਬਾਹਰ ਕੱਢਿਆ।
ਕੀਰਤਨ ਹੁੰਦੇ ਦੇ ਵਿੱਚ ਆਇਆ, ਬਾਂਹ ਫੜ ਕੇ ਮੈਨੂੰ ਕਹਿੰਦਾ ਮੰਦਿਰ ਚੋਂ ਬਾਹਰ ਨਿਕਲ।
ਤੁਹਾਡੀ ਕਮੇਟੀ ਰਜਿਸਟਰਡ ਹੈ ਜੀ ਮੰਦਰ ਦੀ?
ਹਾਂਜੀ, ਮੇਰੀ ਚਾਲੀ ਸਾਲ ਪਹਿਲਾਂ ਰਜਿਸਟਰ ਕਮੇਟੀ ਜੀ, ਚਾਲੀ ਸਾਲ।
ਕੀ ਨਾਂ ਕਮੇਟੀ ਦਾ?
ਬਾਲਕ ਸੇਵਾ ਸਭਾ ਸ਼੍ਰੀ ਹਨੂੰਮਾਨ ਮੰਦਿਰ ਕਟਹਿਰਾ ਚੌਂਕ ਫਗਵਾੜਾ।
ਤੇ ਹੋਰ ਕਿ- ਹੋਰ ਕਿਹੜੀ ਕਮੇਟੀ ਹੈ ਉੱਥੇ ਜਿਹੜੀ ਕਾਬਜ਼
ਸਾਨੂੰ ਪਤਾ ਹੀ ਨਹੀਂ ਕਿਹੜੀ ਕਮੇਟੀ ਹੈ ਉੱਥੇ।
ਕੋਈ ਵੱਖਰੀ ਕਮੇਟੀ ਵੀ ਸਰ ਬਣਾਈ ਇਹਨਾਂ ਕੋਈ ਆਪਣੀ ਉੱਥੇ?
ਇਹ ਆਪਣੀ ਆਪਣੀ ਰਾਜਨੀਤੀ ਕਰਕੇ ਕਰਦੇ ਪਏ ਕੰਮ ਕਰਦੇ ਜੀ, ਅਸੀਂ ਚੁੱਪ ਕਰਕੇ ਬੈਠੇ, ਕੋਈ ਗੱਲ ਕਰੀ ਜਾਂਦੇ ਕਰਦੇ।
ਆਪਣਾ ਰਾਜਨੀਤੀ ਦਾ
ਜਿਹੜੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਵੀ ਆਹ ਚੀਜ਼ ਤੁਸੀਂ ਕੀਤੀ ਹੈ ਜਾਂ ਕੋਈ ਕਿਸੇ ਮੈਂਬਰ?
ਨਹੀਂ, ਮੈਨੂੰ ਕੋਈ ਨਹੀਂ ਕੰਟੈਕਟ ਕੀਤਾ ਜੀ। ਮੈਨੂੰ ਪਤਾ ਹੀ ਨਹੀਂ, ਮੈਨੂੰ ਸਰ ਪਤਾ ਹੀ ਨਹੀਂ।
ਸਿੱਧੀ ਵੀਡੀਓ-
ਮੈਂ ਸਿਰਫ ਪੰਡਤ ਜੀ ਕੋਲ ਵੀ ਗਿਆ, ਮੈਂ ਕਿਹਾ ਪੰਡਤ ਜੀ ਮੈਂ ਇਦਾਂ ਦਾ ਤੇ ਆਹ ਪੱਤਰੇ ਮੇਰੇ ਡਿੱਗ ਪਏ ਬਾਹਰ, ਮੈਂ ਚੱਕਿਆ, ਮੈਂ ਦੁਬਾਰਾ ਚੜਾਤਾ ਮੈਂ ਜਾਂ ਤਾਰ ਮੈਂ ਜਲ ਪ੍ਰਵਾਹ ਕਰਦਾ ਨਵੇਂ ਲੈ ਲਵਾਂ।
ਤੁਹਾਨੂੰ ਇਸ ਸਾਰੇ ਮਾਮਲੇ ਦਾ ਕਿਸ ਤਰ੍ਹਾਂ ਪਤਾ ਚੱਲਿਆ, ਵੀਡੀਓ ਰਾਹੀਂ?
ਨਹੀਂ ਨਹੀਂ, ਮੈਨੂੰ ਵੀਡੀਓ ਨਹੀਂ ਪਤਾ ਲੱਗਿਆ ਇਸ ਮਾਮਲੇ ਬਾਰੇ।
ਨਹੀਂ ਨਹੀਂ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਦੋ ਤਿੰਨ ਮਿੰਟ ਦੀ ਵੀਡੀਓ ਆ ਜਿਹੜੀ ਕਿ ਉੱਥੇ ਸ਼ੋਅ ਆਫ ਹੋ ਰਹੀ ਆ।
ਵੀਡੀਓ ਹਾਂਜੀ, ਹਾਂਜੀ।
ਤੁਸੀਂ ਕਿੰਨਾ ਚਿਰ ਮੰਦਿਰ 'ਚ ਸੀਗੇ?
ਮੈਂ ਦਸ ਪੰਜ ਦਸ ਮਿੰਟ ਬੈਠਾ ਉਹਨਾਂ ਮੰਦਰ ਭੋਗ ਭੋਗ ਲਵਾਨ ਗਈ, ਮੈਂ ਤਾਂ ਭੋਗ ਪ- ਸਮਾਂ ਪੰਡਤ ਜੀ ਪ੍ਰਸ਼ਾਦ।
ਤੇ ਤੁਹਾਡੇ ਹਿਸਾਬ ਨਾਲ ਦਸ ਤੋਂ ਪੰਦਰਾਂ ਮਿੰਟ ਤਾਂ ਤੁਸੀਂ ਬੈਠੇ ਹੋਵੋਗੇ, ਤੇ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਆ ਉਹ ਦੋ ਤੋਂ ਤਿੰਨ ਮਿੰਟ ਦੀ ਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਨਾਂ ਨੇ ਐਡਿਟ ਕੀਤੀ ਹੈ ਨਾ।
ਅੱਛਾ ਜੀ, ਇਹ ਐਡਿਟ ਕਰਕੇ ਤੁਹਾਡੀ ਛਵੀ ਖਰਾਬ ਕੀਤੀ ਜਾ ਰਹੀ ਹੈ।
ਹਾਂਜੀ।
ਠੀਕ ਹੈ।
ਪਹਿਲਾਂ ਵੀ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾਇਆ, ਹੁਣ ਫੇਰ ਦੁਬਾਰਾ ਲਗਾ ਰਹੇ ਆ।
ਸਰ ਕੋਈ ਕੰਪਲੇਂਟ ਵਗੈਰਾ ਦਿੱਤੀ ਤੁਸੀਂ ਹੁਣ ਪੁਲਿਸ ਨੂੰ ਕੋਈ?
ਹਜੇ ਨਹੀਂ ਦਿੱਤੀ, ਦੇਵਾਂਗੇ, ਕਾਰਵਾਈ ਕਰਾਂਗੇ, ਇਸ ਤੋਂ ਬਾਅਦ ਕਰਾਂਗੇ
ਨਹੀਂ, ਜਦੋਂ ਮੰਦਿਰ ਦੇ ਵਿੱਚ ਕੈਮਰੇ ਲੱਗੇ ਹੋਏ ਆ, ਪਹਿਲੀ ਗੱਲ ਤਾਂ ਹਿੰਦੂ ਧਰਮ ਮੰਦਿਰਾਂ ਦੇ ਵਿੱਚ ਜੇ ਟੂਣੇ ਟੋਟਕਿਆਂ ਦੀਆਂ ਗੱਲਾਂ ਆਪਾਂ ਲੋਕ ਮੰਨਣ ਲੱਗ ਪੈਣ ਤਾਂ ਉਹ ਬੜੀ ਹੈਰਾਨੀ ਦੀ ਗੱਲ ਹੈ।
ਲੋਕਾਂ ਦਾ ਤਾਂ ਵਿਸ਼ਵਾਸ
ਮੈਨੂੰ ਵੀ ਤਾਂ ਪਤਾ ਹੀ, ਮੈਂ ਮੰਦਰ ਦਾ ਪ੍ਰਧਾਨ ਕਿ ਹਰ ਜਗ੍ਹਾ ਕੈਮਰੇ ਲੱਗੇ, ਜਗ੍ਹਾ ਅੰਦਰ ਵੀ ਚਾਰ ਕੈਮਰੇ ਲੱਗੇ, ਬਾਹਰ ਵੀ ਚਾਰ ਪੰਜ ਕੈਮਰੇ ਲੱਗੇ ਹੋਏ ਆ।
ਨਾਲੇ ਸਾਨੂੰ ਲੋੜ ਕੀ ਹੈ ਟੂਣਾ ਕਰਨ ਦੀ?
ਮੈਨੂੰ ਕਿਸ ਚੀਜ਼ ਦੀ ਕਮੀ ਹੈ?
ਅਸੀਂ ਕਿਉਂ ਕਰਾਂਗੇ?
ਬਿਲਕੁਲ ਠੀਕ ਹੈ ਜੀ।
ਅਸੀਂ ਤਾਂ ਜਾਈਦਾ, ਸਾਡਾ ਧਿਆਨ ਪਾਠ ਵਿੱਚ ਹੁੰਦਾ, ਮੈਂ ਕਦੇ ਇਹ ਵੀ ਨਹੀਂ ਦੇਖਦੀ ਕੌਣ ਆਇਆ ਤੇ ਕੌਣ ਗਿਆ।
ਠੀਕ ਠੀਕ ਹੈ ਜੀ।
ਸਾਨੂੰ ਧਮਕੀਆਂ ਵੀ ਦਿੰਦੇ ਆ ਉਹ ਵੀ ਸਾਡਾ ਫੈਸਲਾ ਕਰੋ, ਇਹ ਕਰੋ, ਉਹ ਕਰੋ, ਇਦਾਂ ਕਰੋ, ਕਹਿੰਦੇ ਸਾਡਾ ਕਰੋ।
ਉਹਦੇ ਕਰਕੇ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਆ।
ਨਹੀਂ, ਫੈਸਲਾ ਕਿਹੜੇ ਮੈਟਰ ਦੇ ਵਿੱਚ ਕਹਿ ਰਹੇ ਹੋ?
ਸਰ-
ਫੈਸਲਾ ਜਿਹੜਾ ਉਹਦੇ ਮੁੰਡੇ ਨੇ ਕੇਸ ਕੀਤਾ ਸੀ, ਸਪਾਨ ਗੋਸਲੇ ਦੇ ਕੇਸ ਵਿੱਚ।
ਇਹ ਤੁਹਾਡੇ ਵੱਲੋਂ ਕੀਤਾ ਗਿਆ ਹੈ?
ਕੀ ਲੱਗਦਾ ਤੁਹਾਨੂੰ ਉਸ ਕੇਸ ਨੂੰ ਕਮਜ਼ੋਰ ਕਰਨ ਲਈ ਤੁਹਾਨੂੰ ਫਸਾਇਆ ਜਾ ਰਿਹਾ?
ਹਾਂਜੀ ਹਾਂਜੀ, ਅਸੀਂ ਕੇਸ ਕੀਤਾ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਸਰ, ਕੀ ਮੰਗ ਕੀ ਹੁਣ ਆਪਣੀ?
ਮੰਗ ਇਹ ਹੈ ਜੀ, ਪ੍ਰਸ਼ਾਸਨ ਨੂੰ ਕਹਿੰਦੇ ਸਾਡਾ ਫੈਸਲਾ
ਜਿੱਦਾਂ ਪਹਿਲਾਂ ਸਾਥ ਦਿੱਤਾ ਸੀ ਸੱਚਾਈ ਦਾ, ਹੁਣ ਵੀ ਸੱਚਾਈ ਦਾ
ਸਾਡਾ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਪਹਿਲਾਂ ਵੀ।
ਹਾਂ।
ਸਾਡੇ ਨਾਲ ਖੜੇ ਹੋਣ।
ਠੀਕ ਹੈ ਜੀ, ਧੰਨਵਾਦ।